ਬੰਦੇ ਨੇ ਕੀ ਕੀਤਾ ਕਿ ਆਪਦੀ ਕੁੜਮਣੀ ਨੂੰ ਕੱਢ ਕੇ ਲੈ ਗਿਆ। ਪੁੱਤ ਨੇ ਆਪਦੇ ਪਿਓ ਨੂੰ ਕਿਹਾ ਕਿ ਡੈਡੀ, ਤੂੰ ਆਹ ਕੰਮ ਚੰਗਾ ਨਹੀਂ ਕੀਤਾ, ਤੂੰ ਮੈਨੂੰ ਸਹੁਰਿਆਂ ਦੇ ਘਰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਤਾਂ ਅੱਗੋਂ ਪਿਓ ਨੇ ਆਪਦੇ ਪੁੱਤ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਅੱਜ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਵਿਚਾਰਾ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ। ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਇਹ ਕਹਾਣੀ ਸਾਡੇ ਤੱਕ ਪਹੁੰਚਾਈ ਹੈ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜਾ ਬਾਈ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕੀ ਹੁੰਦਾ ਕਿ ਜਿਹੜੇ ਬਾਈ ਦੇ ਫਾਦਰ ਸਾਹਿਬ ਹੋਰੀ ਸੀਗੇ, ਉਹ ਤਿੰਨ ਭਰਾ ਸੀਗੇ। ਬਾਈ ਦੇ ਦੋ ਵੱਡੇ ਤਾਏ ਸੀਗੇ ਤੇ ਬਾਈ ਦਾ ਪਿਓ ਸਭ ਤੋਂ ਛੋਟਾ ਸੀਗਾ। ਤਿੰਨੇ ਭਰਾਵਾਂ ਕੋਲੇ ਲਗਭਗ 15 ਕੁ ਕਿੱਲੇ ਜ਼ਮੀਨ ਸੀਗੀ, 5-5 ਕਿੱਲੇ ਜ਼ਮੀਨ ਆਉਂਦੀ ਸੀਗੀ। ਤਾਂ ਜਿਹੜੇ ਬਾਈ ਦੇ ਫਾਦਰ ਸਾਹਿਬ ਹੋਰੀ ਸੀਗੇ, ਉਹ ਆਰਮੀ ਦੇ ਵਿੱਚ ਭਰਤੀ ਹੋ ਜਾਂਦੇ ਆ। ਚਲੋ ਜੀ, ਉਸ ਤੋਂ ਬਾਅਦ ਬਾਈ ਦਾ ਜਨਮ ਹੁੰਦਾ। ਜਦੋਂ ਬਾਈ ਦਾ ਜਨਮ ਹੁੰਦਾ, ਬਾਈ ਹਜੇ 3-4 ਸਾਲ ਦੀ ਉਮਰ ਦਾ ਹੁੰਦਾ, ਤਾਂ ਕੀ ਹੁੰਦਾ ਕਿ ਜਿਹੜੀ ਬਾਈ ਦੀ ਮਾਂ ਹੁੰਦੀ ਆ, ਉਹਦੀ ਕਿਸੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਬਾਈ ਹੁਣ ਕੱਲਾ ਕੱਲਾ ਹੈਗਾ ਸੀਗਾ, ਪਿਓ ਹੁਣ ਫੌਜ ਦੇ ਵਿੱਚ ਸੀਗਾ। ਚਲੋ ਜੀ, ਮਾਂ ਦੇ ਭੋਗ ਤੋਂ ਬਾਅਦ ਰਿਸ਼ਤੇਦਾਰਾਂ ਨੇ ਤਾਇਆਂ ਨੂੰ ਕਿਹਾ ਵੀ ਤੁਸੀਂ ਇਹ ਮੁੰਡੇ ਨੂੰ ਰੱਖ ਲਓ, ਤੁਸੀਂ ਇਹਨੂੰ ਪਾਲ ਦਿਓ। ਚਲੋ ਜੀ, ਤਾਇਆਂ ਨੇ ਰਿਸ਼ਤੇਦਾਰਾਂ ਦੀ ਸ਼ਰਮ ਦੇ ਮਾਰਿਆਂ ਨੇ 6 ਮਹੀਨੇ ਸਾਲ ਘਰੇ ਰੱਖਿਆ। ਉਸ ਤੋਂ ਬਾਅਦ ਜਿਹੜੇ ਤਾਏ ਸੀਗੇ, ਉਹ ਹੱਥ ਖੜੇ ਕਰ ਗਏ ਵੀ ਨਹੀਂ ਭਾਈ, ਅਸੀਂ ਇਸ ਮੁੰਡੇ ਨੂੰ ਨਹੀਂ ਸਾਂਭ ਸਕਦੇ। ਹੁਣ ਪਿਓ ਆਰਮੀ ਦੇ ਵਿੱਚ ਸੀਗਾ, ਉਹ ਤਾਂ ਕਦੇ 6 ਮਹੀਨਿਆਂ ਬਾਅਦ ਆਉਂਦਾ ਸੀਗਾ, ਕਦੇ 8 ਮਹੀਨਿਆਂ ਬਾਅਦ ਆਉਂਦਾ ਸੀ, ਕਦੇ 3 ਮਹੀਨਿਆਂ ਬਾਅਦ ਆਉਂਦਾ ਸੀਗਾ। ਪਰ ਜਿਹੜਾ ਪਿਓ ਸੀਗਾ, ਉਹ ਵੀ ਥੋੜਾ ਜਿਹਾ ਹੋਰ ਟਾਈਪ ਦਾ ਬੰਦਾ ਸੀਗਾ। ਚਲੋ ਜੀ, ਉਸ ਤੋਂ ਬਾਅਦ ਬਾਈ ਦੀ ਮਾਸੀ ਬਾਈ ਨੂੰ ਆਪਦੇ ਪਿੰਡ ਲੈ ਗਈ। ਚਲੋ ਜੀ, ਮਾਸੀ ਨੇ ਬੜੇ ਲਾਡਾਂ ਨਾਲ ਉਹਨੂੰ ਪਾਲਿਆ, ਵੱਡਾ ਕਰ ਲਿਆ। ਉਸ ਤੋਂ ਬਾਅਦ ਜਿਹੜਾ ਬਾਈ ਦਾ ਪਿਓ ਸੀਗਾ, ਓਨੇ ਟਾਈਮ ਨੂੰ ਬਾਈ ਜੀ ਉਹ ਵੀ ਰਿਟਾਇਰ ਹੋ ਕੇ ਘਰੇ ਆ ਗਿਆ। ਜਦੋਂ ਬਾਈ ਦਾ ਪਿਓ ਘਰੇ ਰਿਟਾਇਰ ਹੋ ਕੇ ਆ ਜਾਂਦਾ, ਤਾਂ ਉਸ ਤੋਂ ਬਾਅਦ ਉਹ ਆਪਦੇ ਪੁੱਤ ਨੂੰ ਮਾਸੀ ਦੇ ਪਿੰਡੋਂ ਘਰੇ ਲੈ ਆਉਂਦਾ। ਚਲੋ ਜੀ, ਪੁੱਤ ਵਾਸਤੇ ਰਿਸ਼ਤੇ ਵੇਖਣੇ ਸ਼ੁਰੂ ਕਰ ਲੈਂਦਾ ਵੀ ਚੱਲ ਹੁਣ ਮੈਂ ਪੁੱਤ ਵਿਆਹੂੰਗਾ ਤੇ ਨੂੰਹ ਘਰੇ ਲੈ ਕੇ ਆਉਂਗਾ। ਚਲੋ ਜੀ, ਦੋ ਚਾਰ ਰਿਸ਼ਤੇ ਦੇਖੇ, ਇੱਧਰ ਉੱਧਰ ਨਹੀਂ ਪਸੰਦ ਆਏ। ਜਿਹੜਾ ਬਾਈ ਸੀਗਾ, ਉਹ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਸੀਗਾ। ਚਲੋ ਜੀ, ਇੱਕ ਥਾਂ ਤੇ ਕੁੜੀ ਪਸੰਦ ਆ ਜਾਂਦੀ ਹੈ। ਕੁੜੀ ਦਾ ਪਿਓ ਮਰਿਆ ਹੁੰਦਾ, ਮਾਂ ਹੁੰਦੀ ਆ ਤੇ ਇੱਕ ਕੁੜੀ ਦਾ ਛੋਟਾ ਭਰਾ ਹੁੰਦਾ। ਚਲੋ ਜੀ, ਉੱਥੇ ਬਾਈ ਦਾ ਰਿਸ਼ਤਾ ਪੱਕਾ ਹੋ ਜਾਂਦਾ ਤੇ ਬਾਈ ਦਾ ਹੋ ਜਾਂਦਾ ਵਿਆਹ। ਵਿਆਹ ਤੋਂ 6-7 ਮਹੀਨਿਆਂ ਬਾਅਦ ਕੀ ਹੁੰਦਾ ਹੈ ਕਿ ਜਿਹੜਾ ਬਾਈ ਦਾ ਪਿਓ ਸੀਗਾ, ਉਹਦੀ ਗੱਲਬਾਤ ਕੁੜਮਣੀ ਦੇ ਨਾਲ ਹੋ ਜਾਂਦੀ ਹੈ। ਜਦੋਂ ਗੱਲਬਾਤ ਕੁੜਮਣੀ ਨਾਲ ਹੋ ਗਈ, ਤਾਂ ਬਾਈ ਦਾ ਪਿਓ ਕੀ ਕਰਿਆ ਕਰੇ, ਮਹੀਨੇ ਬਾਅਦ ਹੀ ਬਾਈ ਦੇ ਸਹੁਰੇ ਜਾ ਵੜਿਆ ਕਰੇ, ਉੱਥੇ ਦੋ ਦੋ ਤਿੰਨ ਤਿੰਨ ਰਾਤਾਂ ਰਿਹਾ ਕਰੇ, ਫੇਰ ਆਇਆ ਕਰੇ, ਉੱਥੇ ਜਾਇਆ ਕਰੇ। ਹੁਣ ਜਿਹੜਾ ਬਾਈ ਸੀਗਾ, ਹੁਣ ਬਾਈ ਨੂੰ ਵੀ ਉਸ ਗੱਲ ਦਾ ਮਾੜਾ ਮਾੜਾ ਅਹਿਸਾਸ ਹੋ ਗਿਆ ਕਿ ਮੇਰਾ ਪਿਓ ਕਿਤੇ ਨਾ ਕਿਤੇ ਗਲਤ ਆ, ਕਿਉਂਕਿ ਬਾਈ ਦੇ ਪਿਓ ਦਾ ਹੁਣ ਕੀ ਫਰਜ਼ ਬਣਦਾ ਸੀਗਾ ਬਾਈ ਦੇ ਸਹੁਰੇ ਜਾਣ ਦਾ, ਹਨਾ? ਮਹੀਨੇ ਬਾਅਦ ਉੱਥੇ ਜਾਣਾ, ਦੋ ਰਾਤਾਂ ਰਹਿ ਆਉਣਾ, ਤਿੰਨ ਰਾਤਾਂ ਰਹਿ ਆਉਣਾ। ਬਾਈ ਕੁਛ ਟਾਈਮ ਚੁੱਪ ਰਿਹਾ। ਜਦੋਂ ਬਾਈ ਦੇ ਸਹੁਰਿਆਂ ਦੇ ਵਿੱਚੋਂ ਬਾਈ ਦੇ ਤਾਏ ਸਹੁਰੇ ਨੇ, ਬਾਈ ਦੇ ਚਾਚੇ ਸਹੁਰੇ ਨੇ ਇਸ ਗੱਲ ਦਾ ਇਤਰਾਜ਼ ਕੀਤਾ ਵੀ ਭਾਈ ਤੂੰ ਆਪਦੇ ਪਿਓ ਨੂੰ ਡੱਕ, ਵੀ ਉਹ ਕੁੜਮ ਲੱਗਦਾ ਹਨਾ, ਵੀ ਸਾਡਾ ਭਰਾ ਤਾਂ ਮਰਿਆ ਹੋਇਆ ਤੇ ਤੇਰਾ ਪਿਓ ਇੱਥੇ ਆ ਕੇ ਦੋ ਦੋ ਤਿੰਨ ਤਿੰਨ ਰਾਤਾਂ ਰਹਿ ਜਾਂਦਾ, ਵੀ ਉਹਦਾ ਕੀ ਫਰਜ਼ ਬਣਦਾ। ਚਲੋ ਜੀ, ਬਾਈ ਨੇ ਆਪਦੇ ਪਿਓ ਨੂੰ ਸਮਝਾਇਆ ਵੀ ਬਾਪੂ ਗੱਲ ਸੁਣ, ਵੀ ਤੂੰ ਮਾੜੀ ਮੋਟੀ ਸ਼ਰਮ ਮੰਨ, ਵੀ ਹੁਣ ਤੇਰੀ ਚਿੱਟੀ ਦਾੜ੍ਹੀ ਹੋਈ ਪਈ ਆ ਹਨਾ, ਵੀ ਹੁਣ ਤੂੰ ਉੱਥੇ ਕੀ ਲੈਣ ਜਾਣਾ, ਇਹ ਮੈਨੂੰ ਵੀ ਪਤਾ ਹੈਗਾ ਹਨਾ, ਵੀ ਉਹਦਾ ਘਰ ਵਾਲਾ ਮਰਿਆ ਤੇ ਚੱਲ ਮੇਰੀ ਮਾਂ ਕੋਈ ਨਹੀਂ ਹੈਗੀ, ਪਰ ਉਮਰ ਦੇ ਲਿਹਾਜ਼ ਨਾਲ ਬੰਦੇ ਨੂੰ ਸਿਆਣਾ ਹੋਣਾ ਪੈਂਦਾ। ਚਲੋ ਜੀ, ਪਿਓ ਪੁੱਤਾਂ ਦੇ ਵਿੱਚ ਇਸੇ ਗੱਲ ਤੋਂ ਲੈ ਕੇ ਤਕਰਾਰ ਰਹਿਣ ਲੱਗ ਜਾਂਦੀ ਹੈ। ਜਿਹੜਾ ਬਾਈ ਦੇ ਫਾਦਰ ਸਾਹਿਬ ਸੀਗੇ, ਉਹ ਦਾਰੂ ਦੂਰੂ ਪੀ ਲੈਂਦੇ ਸੀ ਤੇ ਦਾਰੂ ਰਾਤ ਨੂੰ ਥੋੜ੍ਹੀ ਜਿਹੀ ਲਿਮਟ ਤੋਂ ਬਾਹਰ ਹੀ ਪੀਂਦੇ ਸੀਗੇ। ਚਲੋ ਜੀ, 2-3 ਮਹੀਨੇ ਉਹ ਉੱਥੇ ਨਾ ਗਿਆ, ਉਸ ਤੋਂ ਬਾਅਦ ਫੇਰ ਉਹ ਉੱਥੇ ਜਾਣ ਲੱਗ ਗਿਆ। ਚਲੋ ਜੀ, ਉਸੇ ਤਰ੍ਹਾਂ ਜਾਂਦਾ ਰਿਹਾ, ਜਾਂਦਾ ਰਿਹਾ। ਫੇਰ ਬਾਈ ਦੇ ਸਹੁਰਿਆਂ ਚੋਂ ਤਾਏ ਸਹੁਰੇ ਨੇ, ਚਾਚੇ ਸਹੁਰੇ ਨੇ ਇਸ ਗੱਲ ਦਾ ਫੇਰ ਉਹਨਾਂ ਨੇ ਇਤਰਾਜ਼ ਕੀਤਾ ਵੀ ਭਾਈ ਤੂੰ ਆਪਦੇ ਪਿਓ ਨੂੰ ਡੱਕ, ਵੀ ਸਾਡੀ ਪਿੰਡ ਦੇ ਵਿੱਚ ਬਦਨਾਮੀ ਹੁੰਦੀ ਹੈ, ਇੱਥੇ ਆ ਕੇ ਬੈਠਾ ਰਹਿੰਦਾ ਹਨਾ, ਵੀ ਸਾਡੀ ਭਰਜਾਈ ਦੇ ਵੀ ਕੁਝ ਲੱਛਣ ਸਹੀ ਨਹੀਂ ਹੈਗੇ, ਵੀ ਉੱਤੋਂ ਤੇਰਾ ਪਿਓ ਇੱਥੇ ਆ ਕੇ ਬੈਠਾ ਰਹਿੰਦਾ ਤੇ ਇਹ ਕੰਮ ਤੇ ਕੰਟਰੋਲ ਕਰੋ। ਉਧਰੋਂ ਹੁਣ ਬਾਈ ਦੀ ਘਰ ਵਾਲੀ ਵੀ ਬਾਈ ਨਾਲ ਲੜਿਆ ਕਰੇ ਵੀ ਕਿਉਂਕਿ ਬਦਨਾਮੀ ਬੜੀ ਆ, ਵੀ ਤੂੰ ਆਪਦੇ ਪਿਓ ਨੂੰ ਡੱਕ। ਚਲੋ ਜੀ, ਇਸ ਗੱਲ ਨੂੰ ਲੈ ਕੇ ਕੀ ਹੁੰਦਾ ਹੈ ਕਿ ਪਿਓ ਪੁੱਤਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੋ ਜਾਂਦੀ ਹੈ। ਤਾਂ ਬਾਈ ਦਾ ਪਿਓ ਕੀ ਕਰਦਾ, ਘਰੋਂ ਭੱਜ ਜਾਂਦਾ। ਘਰੋਂ ਭੱਜ ਕੇ ਕਿਤੇ ਦੂਰ ਚਲਾ ਜਾਂਦਾ, 40 ਕੁ ਕਿਲੋਮੀਟਰ ਦੀ ਵਿੱਥ ਤੇ, ਤੇ ਉੱਥੇ ਜਾ ਕੇ ਰਹਿਣ ਲੱਗ ਜਾਂਦਾ, ਕਿਉਂਕਿ ਉਹਨੂੰ ਪੈਨਸ਼ਨ ਆਉਂਦੀ ਸੀਗੀ, ਪੈਨਸ਼ਨ ਨਾਲ ਉਹਦਾ ਗੁਜ਼ਾਰਾ ਵਧੀਆ ਚੱਲਦਾ ਸੀਗਾ। ਚਲੋ ਜੀ, ਜਦੋਂ ਬਾਈ ਦਾ ਪਿਓ ਘਰੋਂ ਚਲਾ ਜਾਂਦਾ, ਕਿਰਾਏ ਤੇ ਰਹਿੰਦਾ ਘਰ ਲੈ ਕੇ। ਚਲੋ ਜੀ, ਬਾਈ ਵਿਚਾਰਾ ਆਪਦੀ ਖੇਤੀ ਕਰਨ ਲੱਗ ਗਿਆ। 2 ਕੁ ਮਹੀਨੇ ਉਹਨੇ ਵੇਟ ਕੀਤਾ ਵੀ ਚੱਲ ਡੈਡੀ ਘਰੇ ਆ ਜਾਊਗਾ। ਉਹ ਨਹੀਂ ਆਇਆ। ਉਹ ਕਹਿੰਦਾ ਵੀ ਮੈਂ ਤਾਂ ਇੱਥੇ ਕਿਰਾਏ ਤੇ ਲੋਟ ਆ, ਮੈਨੂੰ ਪੈਨਸ਼ਨ ਆਉਂਦੀ ਹੈ, ਵੀ ਤੂੰ ਆਪਦੇ ਘਰ ਤੇ ਮੈਂ ਆਪਦੇ ਘਰ, ਅੱਜ ਤੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਉਸ ਤੋਂ ਬਾਅਦ ਬਾਈ ਕੁਛ ਆਪਦੇ ਰਿਸ਼ਤੇਦਾਰ ਇਕੱਠੇ ਕਰਕੇ ਵੀ ਲੈ ਕੇ ਗਿਆ, ਪਿਓ ਦੀਆਂ ਮਿੰਨਤਾਂ ਤਰਲੇ ਕਰਕੇ ਆ ਵੀ ਡੈਡੀ ਘਰੇ ਆ ਜਾ ਹਨਾ, ਪਹਿਲਾਂ ਤੂੰ ਸਾਰੀ ਉਮਰ ਫੌਜ 'ਚ ਕੱਟੀ ਆ, ਮੈਂ ਮਾਸੀ ਕੋਲੇ ਰਿਹਾ ਸਾਰੀ ਉਮਰ ਹਨਾ, ਮਾਂ ਮੇਰੀ ਛੋਟੇ ਹੁੰਦੇ ਦੀ ਮਰ ਗਈ, ਵੀ ਮੈਨੂੰ ਕਦੋਂ ਮਾਂ ਪਿਓ ਦਾ ਮੋਹ ਮਿਲੂਗਾ, ਕਦੋਂ ਪਿਆਰ ਮਿਲੂਗਾ ਹਨਾ, ਵੀ ਤੂੰ ਐਂ ਨਾ ਕਰ, ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਉਹ ਗੱਲ ਤੇ ਮਿੱਟੀ ਪਾ, ਵੀ ਤੂੰ ਵੀ ਸਿਆਣਾ ਬਣ ਤੇ ਮੈਂ ਵੀ ਕੁਛ ਨਹੀਂ ਬੋਲਦਾ, ਵੀ ਤੂੰ ਘਰੇ ਆ ਜਾ। ਕਹਿੰਦਾ ਮੈਂ ਨਹੀਂ ਆਉਣਾ, ਮੈਂ ਤਾਂ ਜਿੱਦੇ ਆਇਆ ਮੇਰੀ ਲਾਸ਼ ਹੀ ਆਊਗੀ, ਜੇ ਸੰਸਕਾਰ ਕਰਨਾ ਹੋਇਆ ਤਾਂ ਕਰ ਦਿਓ, ਜੇ ਨਾ ਕਰਨਾ ਹੋਇਆ ਤਾਂ ਨਾ ਕਰਿਓ, ਕੋਈ ਗੱਲ ਨਹੀਂ। ਹੁਣ ਬਾਈ ਨੂੰ ਨਹੀਂ ਸੀ ਪਤਾ ਕਿ ਮੇਰੇ ਪਿਓ ਦੇ ਦਿਲ ਦੇ ਵਿੱਚ ਕੀ ਖੋਟ ਚੱਲਦੀ ਪਈ ਹੈ। ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਨੂੰ 1 ਸਾਲ ਦਾ ਸਮਾਂ ਲੰਘ ਜਾਂਦਾ। ਸਾਲ ਤੋਂ ਬਾਅਦ ਕੀ ਹੁੰਦਾ ਹੈ ਕਿ ਬਾਈ ਦਾ ਜਿਹੜਾ ਪਿਓ ਹੁੰਦਾ, ਉਹ ਬਾਈ ਦੀ ਸੱਸ ਨੂੰ ਕੱਢ ਕੇ ਲੈ ਜਾਂਦਾ, ਫਰਾਰ ਹੋ ਜਾਂਦਾ। ਹੁਣ ਜਦੋਂ ਬਾਈ ਦੇ ਸਹੁਰਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਕੁੜਮ ਕੁੜਮਣੀ ਕੱਢ ਕੇ ਲੈ ਗਿਆ, ਉਹ ਹੁਣ ਭਰਾਵਾ ਗੁੱਸੇ ਦੇ ਵਿੱਚ ਲਾਲ ਪੀਲੇ ਹੋਏ ਫਿਰਨ ਵੀ ਅਸੀਂ ਤਾਂ ਪਿੰਡ 'ਚ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ ਹਨਾ, ਬਈ ਆਹ ਕੀ ਹੋ ਗਿਆ, ਵੀ ਪਿਛਲੀ ਉਮਰੇ ਕੁੜਮ ਕੁੜਮਣੀ ਨੂੰ ਕੱਢ ਕੇ ਲੈ ਗਿਆ, ਸਾਡਾ ਕੀ ਬਣੂਗਾ ਪਿੰਡ ਦੇ ਵਿੱਚ। ਉਹ ਚਲੋ ਜੀ ਬਾਈ ਕੇ ਪਿੰਡ ਆਏ ਵੀ ਦੱਸ ਭਾਈ ਤੇਰਾ ਪਿਓ ਕਿੱਥੇ ਆ? ਉਹ ਕਹਿੰਦਾ ਵੀ ਉਹਨੂੰ ਤਾਂ ਸਾਲ ਹੋ ਗਿਆ, ਤਾਂ ਕਿਰਾਏ ਤੇ ਰਹਿੰਦਾ ਸੀਗਾ। ਉਹ ਕਹਿੰਦੇ ਵੀ ਕਿੱਥੇ ਕਿਰਾਏ ਤੇ ਰਹਿੰਦਾ? ਚਲੋ ਜੀ ਉੱਥੇ ਗਏ। ਜਦੋਂ ਉੱਥੇ ਗਏ ਤੇ ਉੱਥੇ ਵੀ ਜਿੰਦਰੇ ਵੱਜੇ ਪਏ, ਉੱਥੇ ਵੀ ਕੋਈ ਨਾ ਹੈਗਾ। ਉਸ ਤੋਂ ਬਾਅਦ ਜਿਹੜੇ ਬਾਈ ਦੇ ਸਹੁਰੇ ਸੀਗੇ, ਉਹਨਾਂ ਨੇ FIR ਕਟਾ ਦਿੱਤੀ। ਚਲੋ ਜੀ, ਪੁਲਿਸ ਨੇ ਇੱਧਰ ਉੱਧਰ ਲੱਭਿਆ, 6 ਮਹੀਨੇ ਉਹ ਬੰਦਾ ਲੱਭਿਆ ਨਹੀਂ। 6 ਮਹੀਨੇ ਨਾ ਬਾਈ ਦਾ ਪਿਓ ਲੱਭਿਆ ਤੇ ਨਾ ਬਾਈ ਦੀ ਸੱਸ ਲੱਭੀ। 6 ਮਹੀਨਿਆਂ ਬਾਅਦ ਕੀ ਹੁੰਦਾ ਹੈ ਕਿ ਬਾਈ ਕੇ ਪਿੰਡ ਦਾ ਕੋਈ ਬੰਦਾ ਕਿਤੇ ਜਾ ਰਿਹਾ ਹੁੰਦਾ ਤੇ ਉਹ ਉਹਨੂੰ ਉਸ ਸ਼ਹਿਰ ਦੇ ਵਿੱਚ ਵੇਖ ਲੈਂਦਾ ਵੀ ਇਹ ਤਾਂ ਯਾਰ ਫਲਾਣੇ ਦਾ ਪਿਓ ਤਾਂ ਆਹ ਫਿਰਦਾ ਵੀ ਜਿਹੜਾ ਆਪਦੀ ਕੁੜਮਣੀ ਕੱਢ ਕੇ ਲੈ ਗਿਆ ਸੀਗਾ। ਚਲੋ ਜੀ, ਉਸ ਤੋਂ ਬਾਅਦ ਉਹ ਆ ਕੇ ਪਿੰਡ ਬਾਈ ਨੂੰ ਦੱਸਦਾ ਵੀ ਭਾਈ ਤੇਰਾ ਪਿਓ ਉੱਥੇ ਫਿਰਦਾ ਸੀਗਾ। ਤਾਂ ਜਿਹੜਾ ਬਾਈ ਹੁੰਦਾ ਉਹ ਆਪਦੇ ਸਹੁਰਿਆਂ ਨੂੰ ਕੁਝ ਨਹੀਂ ਦੱਸਦਾ, ਆਪਦੇ ਚਾਚੇ ਸਹੁਰੇ, ਆਪਦੇ ਤਾਏ ਸਹੁਰੇ ਨੂੰ ਨਹੀਂ ਦੱਸਦਾ ਕਿ ਮੇਰਾ ਪਿਓ ਫਲਾਣੇ ਸ਼ਹਿਰ ਦੇ ਵਿੱਚ ਆ, ਆਪ ਇਕੱਲਾ ਹੀ ਉਹਨੂੰ ਲੱਭਣ ਤੁਰ ਪੈਂਦਾ। ਚਲੋ ਜੀ, ਬਾਈ ਉਸ ਸ਼ਹਿਰ 'ਚ ਜਾਂਦਾ, ਉੱਥੇ ਉਹਨੂੰ ਕੋਈ ਨਹੀਂ ਲੱਭਦਾ। ਤਾਂ ਬਾਈ ਦੋ ਚਾਰ ਵਾਰ ਫੇਰ ਉੱਥੇ ਜਾਂਦਾ ਜਿੱਥੇ ਉਹਨਾਂ ਨੇ ਦੱਸਿਆ ਸੀ ਵੀ ਅਸੀਂ ਫਲਾਣੀ ਥਾਂ ਤੇ ਫਲਾਣੇ ਅੱਡੇ ਦੇ ਕੋਲ ਨੂੰ ਖੜਿਆ ਵੇਖਿਆ ਸੀਗਾ। ਤਾਂ ਉੱਥੇ ਫਿਰ ਬਾਈ ਆਪਦੇ ਪਿਓ ਦੀ ਫੋਟੋ ਦਿਖਾਉਂਦਾ ਦੁਕਾਨਾਂ ਦੁਕੂਨਾਂ ਵਾਲਿਆਂ ਨੂੰ ਜਾਂ ਹੋਰ ਰਾਹਗੀਰ ਵੀ ਇਹ ਬੰਦੇ ਨੂੰ ਤੁਸੀਂ ਕਿਤੇ ਦੇਖਿਆ? ਤਾਂ ਉਸ ਤੋਂ ਬਾਅਦ ਇੱਕ ਬੰਦਾ ਦੱਸ ਦਿੰਦਾ ਵੀ ਹਾਂ ਯਾਰ, ਇਹ ਫਲਾਣੀ ਗਲੀ ਦੇ ਵਿੱਚ ਕਿਰਾਏ ਤੇ ਰਹਿੰਦਾ। ਚਲੋ ਜੀ, ਬਾਈ ਉੱਥੇ ਜਾਂਦਾ ਆਪਦੇ ਪਿਓ ਕੋਲੇ, ਤਾਂ ਉੱਥੇ ਕੁੜਮਣੀ ਨੂੰ ਰੱਖੀ ਬੈਠਾ ਹੁੰਦਾ। ਚਲੋ ਜੀ, ਪਿਓ ਪੁੱਤ ਆਪਸ ਦੇ ਵਿੱਚ ਲੜ ਪੈਂਦੇ ਆ, ਕਿਉਂਕਿ ਮੁੰਡੇ ਨੂੰ ਵੀ ਬਹੁਤ ਵੱਡਾ ਗੁੱਸਾ ਸੀਗਾ ਵੀ ਮੇਰੇ ਪਿਓ ਨੇ ਪਿਛਲੀ ਉਮਰੇ ਘੱਟਾ ਸਿਰ 'ਚ ਪਵਾ ਲਿਆ, ਨਾ ਮੈਂ ਸਹੁਰੇ ਮੂੰਹ ਵਿਖਾਉਣ ਜੋਗਾ ਰਿਹਾ, ਨਾ ਮੈਂ ਪਿੰਡ 'ਚ ਮੂੰਹ ਵਿਖਾਉਣ ਜੋਗਾ ਰਿਹਾ। ਪਰ ਉਹ ਬੰਦੇ ਨੂੰ ਕੋਈ ਲੱਥੀ ਚੜ੍ਹੀ ਦੀ ਹੈ ਨਹੀਂ ਸੀਗੀ। ਚਲੋ ਜੀ, ਦੋਵੇਂ ਪਿਓ ਪੁੱਤ ਆਪਸ ਦੇ ਵਿੱਚ ਲੜ ਪੈਂਦੇ ਆ, ਬਹੁਤ ਜ਼ਿਆਦਾ ਤਕਰਾਰ ਹੋ ਜਾਂਦੀ ਆ ਤੇ ਇਹਦੇ ਪਿਓ ਕੋਲੇ ਰਾਈਫਲ ਹੁੰਦੀ ਆ ਤੇ ਉਹ ਬਾਈ ਨੂੰ ਗੋਲੀ ਮਾਰ ਦਿੰਦਾ। ਜਦੋਂ ਬਾਈ ਨੂੰ ਗੋਲੀ ਮਾਰਦਾ, ਗੋਲੀ ਇੱਕੋ ਹੀ ਵੱਜਦੀ ਆ ਤੇ ਬਾਈ ਜ਼ਖਮੀ ਹੋ ਜਾਂਦਾ। ਉਸ ਤੋਂ ਬਾਅਦ ਫਿਰ ਆਪ ਹੀ ਚੱਕ ਕੇ ਹਸਪਤਾਲ ਲੈ ਜਾਂਦਾ। ਜਦੋਂ ਹਸਪੀਟਲ ਲੈ ਕੇ ਜਾਂਦਾ ਤਾਂ ਬਾਈ ਉੱਥੇ ਦਮ ਤੋੜ ਜਾਂਦਾ। ਚਲੋ ਜੀ, ਸਾਰੇ ਪਿੰਡ 'ਚ ਵੀ ਗੱਲ ਉੱਡ ਗਈ, ਸਾਰੇ ਰਿਸ਼ਤੇਦਾਰਾਂ ਤੱਕ ਵੀ ਗੱਲ ਪਹੁੰਚ ਗਈ ਵੀ ਪਿਓ ਨੇ ਆਪਦੇ ਪੁੱਤ ਨੂੰ ਗੋਲੀ ਮਾਰਤੀ। ਉਸ ਤੋਂ ਬਾਅਦ ਚਲੋ ਜੀ ਪਰਚਾ ਹੁੰਦਾ ਤਾਂ ਜਿਹੜਾ ਬਾਈ ਦਾ ਪਿਓ ਹੁੰਦਾ, ਉਹਨੂੰ ਪੁਲਿਸ ਅਰੈਸਟ ਕਰਕੇ ਲੈ ਜਾਂਦੀ ਹੈ। ਹੁਣ ਜਿਹੜਾ ਬਾਈ ਦਾ ਪਿਓ ਸੀਗਾ, ਉਹਨੂੰ 20 ਸਾਲ ਦੀ ਸਜ਼ਾ ਹੋ ਗਈ ਤੇ ਜਿਹੜੀ ਕੁੜਮਣੀ ਸੀਗੀ, ਉਹ ਫੇਰ ਆਪਦੇ ਪਿੰਡ ਚਲੀ ਗਈ ਆਪਦੀ ਧੀ ਨੂੰ ਵਿਧਵਾ ਕਰਾ ਕੇ। ਹੁਣ ਤੁਸੀਂ ਇਹ ਦੇਖੋ ਕਿ ਇੱਕ ਸਿਰਫ ਜਨਾਨੀ ਬਾਜ਼ ਬੰਦੇ ਦਾ ਨਤੀਜਾ, ਬੰਦੇ ਦਾ ਹਸ਼ਰ, ਕਿ ਪਤੰਦਰ ਨੇ ਇੱਕ ਔਰਤ ਪਿੱਛੇ ਲੱਗ ਕੇ ਆਪਦੇ ਪੁੱਤ ਨੂੰ ਵੀ ਗੋਲੀ ਮਾਰਨ ਲੱਗਿਆ ਨਹੀਂ ਸੋਚਿਆ, ਆਪਦੇ ਪੁੱਤ ਨੂੰ ਗੋਲੀ ਮਾਰ ਕੇ ਮਾਰਤਾ ਤੇ ਫਿਰ ਬਾਅਦ ਚ ਧਾਹਾਂ ਮਾਰ ਮਾਰ ਕੇ ਰੋਂਦਾ ਸੀਗਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਜਦੋਂ ਉਹ ਦਿਮਾਗ ਤੋਂ ਸਰੂਰ ਉਤਰਿਆ ਤੇ ਫਿਰ ਉਹ ਰੋਵੇ, ਪਰ ਫਿਰ ਓਨੇ ਟਾਈਮ ਨੂੰ ਸਮਾਂ ਲੰਘ ਚੁੱਕਿਆ ਸੀ। ਤੁਹਾਨੂੰ ਪਤਾ ਕਿ ਫਿਰ ਲੰਘੇ ਵੇਲੇ ਹੱਥ ਨਹੀਂ ਆਉਂਦੇ। ਤੇ ਉਸ ਔਰਤ ਦਾ ਦਿਮਾਗ ਦੇਖੋ, ਜਿਹਨੇ ਪਹਿਲਾਂ ਤਾਂ ਆਪਦੇ ਪੁੱਤ ਦੇ ਮੂੰਹ ਤੇ ਕਾਲਖ ਮਲਤੀ ਪਿਛਲੀ ਉਮਰੇ ਘਰੋਂ ਭੱਜ ਕੇ, ਨਾ ਉਹਨੂੰ ਸ਼ਰੀਕੇ 'ਚ ਮੂੰਹ ਵਿਖਾਉਣ ਜੋਗਾ ਛੱਡਿਆ, ਨਾ ਉਹਨੂੰ ਪਿੰਡ 'ਚ ਮੂੰਹ ਵਿਖਾਉਣ ਜੋਗਾ ਛੱਡਿਆ, ਤੇ ਉੱਤੋਂ ਆਪਦੀ ਧੀ ਵਿਧਵਾ ਕਰਾ ਲਈ, ਜਿਹੜੀ ਕਿ ਉਸ ਟਾਈਮ ਤੇ 6 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ। ਉਸ ਤੋਂ ਬਾਅਦ ਚਲੋ ਬਾਈ ਦੀ ਘਰ ਵਾਲੀ 6 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ, ਉਹਦੇ ਘਰੇ ਬੱਚਾ ਹੁੰਦਾ ਤੇ ਮੁੜ ਕੇ ਉਹਦਾ ਕਿਤੇ ਹੋਰ ਗਾਂਹ ਵਿਆਹ ਕਰ ਦਿੱਤਾ ਜਾਂਦਾ। ਹੁਣ ਦੇਖੋ, ਜਿਹੜਾ ਬੱਚਾ ਹੋਇਆ ਸੀ ਉਹਦਾ ਕੀ ਕਸੂਰ ਸੀ? ਉਹਦੀ ਵੀ ਜ਼ਿੰਦਗੀ ਰੁਲ ਗਈ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਆਹ ਵੀਡੀਓ ਦੇਖ ਕੇ ਕੋਈ ਬੰਦਾ ਸਿਆਣਾ ਹੋ ਜੇ। ਜੇ ਕੋਈ ਬੰਦਾ ਆਪਦੇ ਪਰਿਵਾਰ ਤੋਂ ਬਾਹਰ ਜਾਂ ਆਪਦੀ ਰਿਸ਼ਤੇਦਾਰੀ ਦੇ ਵਿੱਚ ਕੋਈ ਗਲਤ ਕੰਮ ਕਰ ਰਿਹਾ, ਤਾਂ ਬਾਈ ਇੱਥੋਂ ਹੀ ਵਾਪਸ ਮੁੜ ਕੇ ਆ ਜਾਓ। ਇਹਨਾਂ ਗੱਲਾਂ ਦੇ ਨਤੀਜੇ ਬਹੁਤ ਮਾੜੇ ਨਿਕਲਦੇ ਆ, ਕਿਉਂਕਿ ਬਗਾਨੀ ਬੁੱਕਲ ਦਾ ਨਿੱਘ ਐਡਾ ਕੁ ਭੈੜਾ ਹੁੰਦਾ ਕਿ ਇਹ ਕਿੱਲਿਆਂ ਦੇ ਕਿੱਲੇ ਵੀ ਖਾ ਜਾਂਦਾ ਤੇ ਘਰਾਂ ਦੇ ਘਰ ਵੀ ਉਜਾੜ ਦਿੰਦਾ ਤੇ ਇਹ ਬੰਦੇ ਵੀ ਮਰਵਾ ਦਿੰਦਾ। ਜਿਹੜਾ ਬੰਦਾ ਜਨਾਨੀਬਾਜ਼ੀ ਕਰਦਾ ਵੀ ਉਹ ਬੰਦੇ ਦੇ ਕਦੇ ਚੁਬਾਰੇ ਪਏ ਮੈਂ ਨਹੀਂ ਵੇਖੇ। ਜਨਾਨੀਬਾਜ਼ ਬੰਦਾ ਹਮੇਸ਼ਾ ਕਬੀਲਦਾਰੀ ਦੇ ਵਿੱਚ ਡਾਊਨ ਹੀ ਹੁੰਦਾ, ਕਿਉਂਕਿ ਜਦੋਂ ਬੰਦਾ ਜਨਾਨੀਬਾਜ਼ ਬਣ ਜਾਂਦਾ, ਫਿਰ ਉਹਨੂੰ ਨਾ ਲੱਥੀ ਦੀ ਹੁੰਦੀ ਹੈ, ਨਾ ਉਹਨੂੰ ਚੜ੍ਹੀ ਦੀ ਹੁੰਦੀ ਹੈ। ਉਹਨੂੰ ਫਿਰ ਦੁਨੀਆ ਦੀ ਕੋਈ ਵੀ ਚੀਜ਼ ਨਹੀਂ ਦਿਸਦੀ, ਉਹਨੂੰ ਸਿਰਫ ਇਕੱਲੀ ਉਹ ਔਰਤ ਦਿਸਦੀ ਹੁੰਦੀ ਹੈ ਜਿਹਦੇ ਉਹ ਜਾਲ ਦੇ ਵਿੱਚ ਫਸਿਆ ਹੁੰਦਾ। ਉਹਦੇ ਦਿਮਾਗ ਨੂੰ ਇੰਨਾ ਕੁ ਕਾਮ ਚੜ੍ਹਿਆ ਹੁੰਦਾ ਕਿ ਉਹਨੂੰ ਹੋਰ ਕੁਝ ਦਿਸਦਾ ਨਹੀਂ, ਉਹਦੇ ਪਿੱਛੇ ਅੰਨ੍ਹਾ ਹੋਇਆ ਹੁੰਦਾ। ਸਿਆਣੇ ਵੀ ਕਹਿੰਦੇ ਆ ਕਿ ਬੰਦਾ ਇਸ਼ਕ ਦੇ ਵਿੱਚ ਅੰਨ੍ਹਾ ਹੋ ਜਾਂਦਾ। ਇਸ ਕਰਕੇ ਭਰਾਵੋ, ਪਹਿਲੀ ਗੱਲ ਤਾਂ ਜਦੋਂ ਬਾਲ ਬੱਚੇ ਹੋ ਜਾਣ, ਵਿਆਹੇ ਵਰੇ ਜਾਓ, ਤਾਂ ਇਹਨਾਂ ਕੰਮਾਂ ਤੋਂ ਪਰਹੇਜ਼ ਕਰੋ। ਇਹਨਾਂ ਕੰਮਾਂ ਦੇ ਵਿੱਚ ਘਰ ਹੀ ਉੱਜੜੇ ਆ ਲੋਕਾਂ ਨੇ, ਕਿੱਲਿਆਂ ਦੇ ਕਿੱਲੇ ਟਪਾ ਤੇ ਜ਼ਮੀਨਾਂ ਦੇ ਇਹਨਾਂ ਕੰਮਾਂ ਦੇ ਵਿੱਚ ਆਪਦੇ ਪਰਿਵਾਰ ਉਜਾੜ ਲਏ ਤੇ ਇਹਨਾਂ ਗੱਲਾਂ ਚੋਂ ਕੱਖ ਕਦੇ ਨਹੀਂ ਨਿਕਲਿਆ।